ਵੀ ਕਿਸਾਨ ਭਰਾਵੋ, ਜਿਹੜੇ ਕਿਸਾਨ ਵੀਰ ਖੇਤੀ ਦੇ ਨਾਲ ਦੋ ਚਾਰ ਮੱਝਾਂ ਰੱਖਦੇ ਨੇ ਜਾਂ ਗਾਵਾਂ ਰੱਖਦੇ ਨੇ, ਛੋਟਾ ਮੋਟਾ ਡੇਅਰੀ ਫਾਰਮਿੰਗ ਦਾ ਜਿਹੜਾ ਕੰਮ ਕਰਦੇ ਨੇ, ਉਹਨਾਂ ਨੂੰ ਇੱਕ ਵੱਡੀ ਪ੍ਰੋਬਲਮ ਆਉਂਦੀ ਆ। ਉਹਨਾਂ ਦੀਆਂ ਜਿਹੜੀਆਂ ਮੱਝਾਂ ਜਾਂ ਗਾਵਾਂ, ਮੱਝਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਆ, ਪਹਿਲਾਂ ਤਾਂ ਗੱਭਣ ਨਹੀਂ ਹੁੰਦੀਆਂ। ਜੇ ਗੱਭਣ ਹੋ ਜਾਂਦੀਆਂ ਨੇ ਤਾਂ ਫਿਰ ਗੱਭਣ ਹੋਣ ਤੋਂ ਬਾਅਦ ਲੰਮਾ ਸਮਾਂ ਦੁੱਧ ਨਹੀਂ ਦਿੰਦੀਆਂ। ਦੋ ਢਾਈ ਮਹੀਨੇ ਬਾਅਦ ਹੀ ਜਿਹੜੀਆਂ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੰਦੀਆਂ ਨੇ, ਦੁੱਧ ਵਿਚਾਲੇ ਲੈ ਕੇ ਭੱਜ ਜਾਂਦੀਆਂ ਨੇ। ਜਾਂ ਤਾਂ ਫਿਰ ਆਪਾਂ ਟੀਕਾ ਲਗਾਉਂਦੇ ਹਾਂ ਜਾਂ ਜੂੜ ਵਗੈਰਾ ਲਗਾ ਕੇ ਦੁੱਧ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਟੀਕੇ ਦੇ ਨਾਲ ਕੀ ਆ ਵੀ ਥੋੜ੍ਹਾ ਬਾਹਲਾ ਦੁੱਧ ਪਸ਼ੂ ਦਿੰਦਾ, ਪੂਰਾ ਦੁੱਧ ਕਦੇ ਵੀ ਨਹੀਂ ਦਿੰਦਾ। ਅਤੇ ਫਿਰ ਅੱਧ ਵਿਚਾਲੇ ਹੀ ਆਪਾਂ ਪਸ਼ੂ ਨੂੰ ਛੱਡ ਦਿੰਦੇ ਹਾਂ ਅਤੇ ਪਸ਼ੂ ਜਿਹੜਾ ਆਪਣਾ ਲੰਮਾ ਸਮਾਂ ਜਿਹਤੋਂ ਦੁੱਧ ਲੈਣਾ ਸੀ, ਉਹ ਬਸ ਥੋੜ੍ਹਾ ਬਾਹਲਾ ਟਾਈਮ ਪਸ਼ੂ ਗੱਭਣ ਹੋਣ ਤੋਂ ਬਾਅਦ ਦੁੱਧ ਦਿੰਦਾ ਅਤੇ ਫਿਰ ਆਪਾਂ ਉਹਨੂੰ ਛੱਡ ਦਿੰਦੇ ਹਾਂ। ਇਹ ਵੱਡੀ ਪ੍ਰੋਬਲਮ ਬਹੁਤ ਸਾਰੇ ਕਿਸਾਨਾਂ ਦੇ ਨਾਲ ਆ ਰਹੀ ਹੈ। ਇਹਦਾ ਕੀ ਕਾਰਨ ਆ, ਕੀ ਇਹਦਾ ਹੱਲ ਆ, ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹੋਰ ਯਾਰ ਦੋਸਤਾਂ ਤੱਕ ਵੀਡੀਓ ਪਹੁੰਚ ਜਾਵੇ। ਪਹਿਲਾਂ ਆਪਾਂ ਦੇਖਦੇ ਹਾਂ ਵੀ ਇਹਦਾ ਕਾਰਨ ਕੀ ਹੋ ਸਕਦਾ, ਕਿਉਂ ਇਸ ਤਰ੍ਹਾਂ ਜਿਹੜਾ ਪਸ਼ੂ ਗੱਭਣ ਹੋਣ ਤੋਂ ਬਾਅਦ ਲੱਤਾਂ ਮਾਰਦਾ, ਦੁੱਧ ਨਹੀਂ ਦਿੰਦਾ। ਵੱਡਾ ਇਹਦੇ ਵਿੱਚ ਜਿਹੜਾ ਮੇਨ ਕਾਰਨ ਹੈ ਉਹ ਹੈਗਾ ਜੀ ਹਾਰਮੋਨਲ ਸਿਸਟਮ ਪਸ਼ੂ ਦਾ ਜਿਹੜਾ ਵਿਗੜ ਜਾਂਦਾ। ਪਸ਼ੂ ਦੇ ਅੰਦਰ ਹਾਰਮੋਨ ਜਿਹੜੇ ਬਣਦੇ ਆ ਉਹ ਵੱਧ ਘੱਟ ਮਾਤਰਾ 'ਚ ਬਣਨੇ ਸ਼ੁਰੂ ਹੋ ਜਾਂਦੇ ਆ। ਤਿੰਨ ਤਰ੍ਹਾਂ ਦੇ ਜਿਹੜੇ ਹਾਰਮੋਨ ਹੁੰਦੇ ਆ ਜਿੰਨ ਜਿਹਨਾਂ ਜਿਨ੍ਹਾਂ ਦਾ ਸੰਤੁਲਨ ਵਿਗੜਨ ਦੀ ਵਜ੍ਹਾ ਨਾਲ ਇਹ ਪ੍ਰੋਬਲਮ ਆਉਂਦੀ ਆ। ਈਸਟ੍ਰੋਜਨ ਹਾਰਮੋਨ ਹੈ ਜਾਂ ਪ੍ਰੋਜੈਸਟਰੋਨ ਹੈ ਜਾਂ ਹੈਗਾ ਜਿਹੜਾ ਦੁੱਧ ਲਾਹੁਣ ਵਾਲਾ ਹਾਰਮੋਨ ਆਪਣਾ ਆਕਸੀਟੋਸਨ ਹਾਰਮੋਨ। ਆਕਸੀਟੋਸਨ ਦੇ ਨਾਲ ਦੁੱਧ ਰਿਲੀਜ਼ ਕਰਦਾ ਪਸ਼ੂ। ਈਸਟ੍ਰੋਜਨ ਅਤੇ ਪ੍ਰੋਜੈਸਟਰੋਨ ਜਿਹੜਾ ਦੋਵੇਂ ਹਾਰਮੋਨ ਨੇ, ਇਹ ਪਸ਼ੂ ਦੇ ਗੱਭਣ ਹੋਣ ਦੀ ਪ੍ਰਕਿਰਿਆ ਦੇ ਵਿੱਚ ਸਾਰਾ ਕੰਮ ਕਰਦੇ ਨੇ। ਇਹਨਾਂ ਦੀ ਵਜ੍ਹਾ ਨਾਲ ਪਸ਼ੂ ਹੀਟ 'ਚ ਆਉਂਦਾ, ਇਹਨਾਂ ਦੀ ਵਜ੍ਹਾ ਨਾਲ ਪਸ਼ੂ ਠਹਿਰਦਾ, ਸਾਰਾ ਕੁਛ ਇਸ ਸਿਸਟਮ ਦੇ ਨਾਲ ਚੱਲਦਾ। ਜਦੋਂ ਇਹਨਾਂ ਦੇ ਵਿੱਚ ਬੈਲੈਂਸ ਵਿਗੜ ਜਾਂਦਾ ਤਾਂ ਗੱਭਣ ਹੋਣ ਤੋਂ ਬਾਅਦ ਪਸ਼ੂ ਫਿਰ ਜਿਹੜਾ ਦੁੱਧ ਪੂਰਾ ਨਹੀਂ ਦਿੰਦਾ ਜਾਂ ਥਣਾਂ ਨੂੰ ਹੱਥ ਨਹੀਂ ਲਾਉਣ ਦਿੰਦਾ ਜਾਂ ਪਸ਼ੂ ਆਕਸੀਟੋਸਨ ਰਿਲੀਜ਼ ਨਹੀਂ ਕਰਦਾ। ਪਰ ਇਹ ਵਿਗੜਦਾ ਕਿਉਂ ਆ? ਇਹ ਜਿਹੜੇ ਹਾਰਮੋਨ ਨੇ ਸਹੀ ਮਾਤਰਾ ਦੇ ਵਿੱਚ ਰਿਲੀਜ਼ ਕਿਉਂ ਨਹੀਂ ਹੁੰਦੇ, ਕਿਉਂ ਇਹਨਾਂ ਦਾ ਸੰਤੁਲਨ ਵਿਗੜ ਜਾਂਦਾ? ਇਹਦੇ ਵਿੱਚ ਵੱਡਾ ਕਾਰਨ ਬਣਦਾ ਆਪਣੀ ਖੁਰਾਕ। ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਦਿੰਦੇ ਹਾਂ, ਹਰੇ ਚਾਰੇ ਦਿੰਦੇ ਹਾਂ ਜਾਂ ਆਪਾਂ ਫੀਡ ਵਗੈਰਾ ਜਾਂ ਕਣਕ, ਦਾਣਾ ਮੱਕੀ ਦਾ ਜਾਂ ਖਲਾਂ ਵਗੈਰਾ ਦਿੰਦੇ ਹਾਂ, ਇਹਨਾਂ ਦੇ ਵਿੱਚੋਂ ਮੇਨ ਤੱਤ ਜਿਹੜੇ ਵੱਡੇ ਤੱਤ ਤਾਂ ਮਿਲਦੇ ਆ। ਜਿਹੜੇ ਬਰੀਕ ਤੱਤ, ਲਘੂ ਤੱਤ ਜਿਨ੍ਹਾਂ ਦੀ ਜ਼ਰੂਰਤ ਹੁੰਦੀ ਆ, ਉਹ ਪੂਰੇ ਮਾਤਰਾ, ਜਿਵੇਂ ਕੈਲਸ਼ੀਅਮ ਹੈ, ਫਾਸਫੋਰਸ ਹੈ, ਮੈਗਨੀਸ਼ੀਅਮ ਹੈ, ਬੋਰਨ ਵਗੈਰਾ ਜਾਂ ਕੋਪਰ ਵਗੈਰਾ, ਇਹ ਤੱਤ ਇਹਨੇ ਆਪਾਂ ਨੂੰ ਹਰੇ ਚਾਰੇ ਚੋਂ ਜਾਂ ਫੀਡ ਵਗੈਰਾ ਇਹਨਾਂ ਚੋਂ ਨਹੀਂ ਮਿਲਦੇ। ਇਹਨਾਂ ਦੀ ਘਾਟ ਦੇ ਨਾਲ ਪਸ਼ੂ ਦੇ ਅੰਦਰ ਕੀ ਹੈ, ਇਹ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਸ਼ੂ ਪੂਰਾ ਪ੍ਰੋਜੈਸਟਰੋਨ ਨਹੀਂ ਬਣਾ ਪਾਉਂਦਾ, ਈਸਟ੍ਰੋਜਨ ਜਿਹੜਾ ਹਾਰਮੋਨ ਆ ਉਹ ਨਹੀਂ ਪੈਦਾ ਕਰਦਾ, ਅਤੇ ਇਸੇ ਵਜ੍ਹਾ ਨਾਲ ਹੀ ਪਸ਼ੂ ਜਿਹੜਾ ਬੋਲਦਾ ਨਹੀਂ, ਨਵੇਂ ਦੁੱਧ ਹੋਣ ਦੇ ਵਿੱਚ ਦਿੱਕਤ ਆ ਜਾਂਦੀ ਹੈ। ਜੇ ਇਹ ਚੀਜ਼ਾਂ ਪੂਰੀ ਮਾਤਰਾ ਦੇ ਵਿੱਚ ਆਪਾਂ ਪਸ਼ੂ ਨੂੰ ਨਾਲ ਦੇਵਾਂਗੇ ਤਾਂ ਪਸ਼ੂ ਦੇ ਵਿੱਚ ਇਸ ਤਰ੍ਹਾਂ ਦੀ ਦਿੱਕਤ ਬਹੁਤ ਘੱਟ ਜਾਂਦੀ ਹੈ, ਨਹੀਂ ਆਉਂਦੀ। ਹੁਣ ਇਹਦੇ ਵਾਸਤੇ ਆਪਾਂ ਮਿਨਰਲ ਮਿਕਸਚਰ ਆ ਜਿਹੜਾ ਪਸ਼ੂ ਨੂੰ ਬਹੁਤ ਵਧੀਆ ਕਿਸਮ ਦਾ ਦਿਓ। ਚੰਗੀ ਕਿਸਮ ਦਾ ਮਿਨਰਲ ਮਿਕਸਚਰ ਬਾਜ਼ਾਰ 'ਚੋਂ ਮਿਲਦਾ, ਧਾਤਾਂ ਦਾ ਚੂਰਾ ਜਿਹਨੂੰ ਆਪਾਂ ਕਹਿੰਦੇ ਹਾਂ, ਸੀ ਆਰ ਐਸ ਦਾ ਹੈਗਾ ਜਾਂ ਐਗਰੀਮੈਨ ਫੋਰਟ ਵਗੈਰਾ, ਇਸ ਤਰ੍ਹਾਂ ਦੇ ਕਈ ਕੰਪਨੀਆਂ ਦੇ ਵਧੀਆ ਕੰਪਨੀ ਦਾ ਜਿਹੜਾ ਐਗਰੀਮੈਨ ਤੁਸੀਂ ਉਹਨੂੰ ਪਸ਼ੂ ਨੂੰ ਡੇਲੀ ਸੌ ਗ੍ਰਾਮ ਰੋਜ਼ਾਨਾ ਫੀਡ ਦੇ ਵਿੱਚ ਦੇਣਾ ਸ਼ੁਰੂ ਕਰੋ। ਇਹਦੇ ਨਾਲ ਇਹ ਦਿੱਕਤਾਂ ਬਹੁਤ ਘੱਟ ਜਾਂਦੀਆਂ ਨੇ, ਨਾ ਤਾਂ ਆਪਾਂ ਨੂੰ ਜਿਹੜੀ ਗੱਭਣ ਹੋਣ ਦੀ ਪ੍ਰੋਬਲਮ ਆਉਂਦੀ ਆ ਅਤੇ ਉਸ ਤੋਂ ਬਾਅਦ ਵੀ ਪਸ਼ੂ ਫਿਰ ਆਪਾਂ ਨੂੰ ਦੁੱਧ ਦਿੰਦਾ ਰਹਿੰਦਾ। ਇਹ ਜਿਹੜਾ ਹਾਰਮੋਨਲ ਸਿਸਟਮ 'ਚ ਗੜਬੜ ਆ ਉਹ ਨਹੀਂ ਫਿਰ ਹੁੰਦਾ, ਉਹਦੀ ਵਜ੍ਹਾ ਨਾਲ ਇਹ ਵੱਡੀਆਂ ਪ੍ਰੋਬਲਮਾਂ ਆਉਂਦੀਆਂ ਨੇ। ਹੁਣ ਆਪਾਂ ਦੂਸਰਾ ਦੁੱਧ ਲਾਉਣ ਵਾਲਾ ਜਿਹੜਾ ਹਾਰਮੋਨ ਆਕਸੀਟੋਸਨ ਦੀ ਗੱਲ ਕਰਦੇ ਹਾਂ। ਸਾਰੇ ਦਾ ਸਾਰਾ ਸਿਸਟਮ ਆਕਸੀਟੋਸਨ 'ਤੇ ਨਿਰਭਰ ਕਰਦਾ। ਜੇ ਆਕਸੀਟੋਸਨ ਪਸ਼ੂ ਰਿਲੀਜ਼ ਕਰਦਾ ਤਾਂ ਦੁੱਧ ਪਸ਼ੂ ਲਾ ਲੈਂਦਾ, ਜੇ ਆਕਸੀਟੋਸਨ ਰਿਲੀਜ਼ ਨਹੀਂ ਕਰਦਾ ਤਾਂ ਪਸ਼ੂ ਦੁੱਧ ਨਹੀਂ ਲਾਉਂਦਾ, ਲੱਤਾਂ ਮਾਰਦਾ। ਹੁਣ ਆਕਸੀਟੋਸਨ ਵਾਲਾ ਤੁਸੀਂ ਦੇਖਿਆ ਹੋਊ, ਆਪਾਂ ਟੀਕਾ ਲਾਉਂਦੇ ਹਾਂ, ਉਹ ਹਾਰਮੋਨ ਦਾ ਹੀ ਟੀਕਾ ਹੁੰਦਾ। ਜਦੋਂ ਆਪਾਂ ਉਹ ਟੀਕਾ ਲਾ ਦਿੰਦੇ ਹਾਂ ਪਸ਼ੂ ਦੁੱਧ ਲਾ ਲੈਂਦਾ, ਪਰ ਸਰੀਰਕ ਤੌਰ 'ਤੇ ਪਸ਼ੂ ਦੇ ਵਿੱਚ ਆਕਸੀਟੋਸਨ ਜੋ ਬਣਨਾ ਚਾਹੀਦਾ ਉਹ ਬਣਦਾ ਨਹੀਂ, ਅਤੇ ਆਪਾਂ ਉਹਨੂੰ ਜਾਅਲੀ ਤਰੀਕੇ ਦੇ ਨਾਲ ਲਾਇਆ, ਜਿੰਨਾ ਕੁ ਲਾਇਆ ਉਨਾ ਕੁ ਉਸ ਤਰੀਕੇ ਨਾਲ ਲਾ ਲੈਂਦਾ। ਕਈ ਵਾਰੀ ਆਪਾਂ ਆਕਸੀਟੋਸਨ ਲਾਇਆ, ਪਸ਼ੂ ਦਾ ਦੁੱਧ ਤਾਂ ਲਾ ਲਿਆ, ਪਰ ਉਹ ਆਪਾਂ ਨੂੰ ਥੱਲੇ ਨਹੀਂ ਬੈਠਣ ਦਿੰਦਾ, ਕਿਉਂਕਿ ਕੁਦਰਤੀ ਤੌਰ 'ਤੇ ਹਾਰਮੋਨ ਰਿਲੀਜ਼ ਨਹੀਂ ਹੋਇਆ। ਆਪਾਂ ਉਹਨੂੰ ਟੈਂਪਰੇਰੀ ਤੌਰ 'ਤੇ ਹਾਰਮੋਨ ਦਿੱਤਾ। ਜਦੋਂ ਕੁਦਰਤੀ ਤੌਰ 'ਤੇ ਹਾਰਮੋਨ ਰਿਲੀਜ਼ ਹੁੰਦਾ ਤਾਂ ਪਸ਼ੂ ਆਪਣੇ ਆਪ ਦੁੱਧ ਲਾਉਂਦਾ, ਫਿਰ ਕਦੇ ਲੱਤ ਨਹੀਂ ਮਾਰਦਾ। ਹੁਣ ਉਹਦੀ ਵਜ੍ਹਾ ਤਾਂ ਆਪਾਂ ਪਹਿਲਾਂ ਦੱਸ ਦਿੱਤੀ ਵੀ ਉਹਦੇ ਵਿੱਚ ਆਪਾਂ ਨੂੰ ਸਹੀ ਤਰੀਕੇ ਦੇ ਨਾਲ ਜਿਹੜੇ ਮਿਨਰਲ ਮਿਕਸਚਰ ਵਗੈਰਾ ਖੁਰਾਕ ਦੇ ਵਿੱਚ ਐਡ ਕਰੋ, vitamin A, vitamin D, vitamin E ਖੁਰਾਕ ਦੇ ਵਿੱਚ ਪੂਰੀ ਮਾਤਰਾ 'ਚ ਰੱਖੋ ਤਾਂ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਹੀ ਨਾ ਆਵੇ। ਹੁਣ ਕਈ ਵਾਰ ਕੀ ਆ, ਜਦੋਂ ਆਕਸੀਟੋਸਨ ਰਿਲੀਜ਼ ਨਹੀਂ ਹੁੰਦਾ, ਪਸ਼ੂ ਲੱਤਾਂ ਮਾਰਦਾ, ਆਪਾਂ ਉਲਟ ਸ਼ੁਰੂ ਕਰ ਦਿੰਦੇ ਹਾਂ ਪਸ਼ੂ ਨੂੰ ਨਾ ਬੰਨ੍ਹ ਕੇ ਜਾਂ ਤਾਂ ਕੁੱਟਣਾ ਸ਼ੁਰੂ ਕਰ ਦਿੰਦੇ ਹਾਂ, ਡਾਂਗ ਡਾਂਗਾ ਮਾਰਦੇ ਹਾਂ ਉਹਦੇ, ਤਾਂ ਕਿ ਵੀ ਪਸ਼ੂ ਦਾ ਵੀ ਹੁਣ ਹਿੱਲ ਕੇ ਦਿਖਾ ਤੂੰ, ਹੁਣ ਤੈਨੂੰ ਦੁੱਧ ਲਾਉਣਾ ਹੀ ਪਊ, ਕੱਢ ਕੇ ਦੇਵਾਂਗੇ, ਉੱਤੋਂ ਟੀਕਾ ਲਾ ਦਿੰਦੇ ਹਾਂ। ਹੁਣ ਉਹਦੇ ਨਾਲ ਕੀ ਆ, ਰਿਲੀਜ਼ ਹੋਇਆ ਹਾਰਮੋਨ ਵੀ ਜਿਹੜਾ ਪਸ਼ੂ ਦਾ ਰੁ ਰੁਕ ਜਾਂਦਾ। ਸੋ ਉੱਥੇ ਤਾਂ ਉਲਟ ਪ੍ਰਭਾਵ ਉਸ ਤੋਂ ਵੀ ਹੋ ਜਾਂਦਾ। ਜਦੋਂ ਪਸ਼ੂ ਇਸ ਤਰ੍ਹਾਂ ਹੁੰਦਾ, ਗੱਭਣ ਪਸ਼ੂ ਲੱਤਾਂ ਮਾਰਦਾ, ਹੋਰ ਕਰਦਾ, ਉਹਨੂੰ ਕੁੱਟਣਾ ਮਾਰਨਾ ਬਿਲਕੁਲ ਹੀ ਨਹੀਂ। ਇਹ ਗੱਲ ਦਾ ਬਿਲਕੁਲ ਧਿਆਨ ਰੱਖੋ। ਜਿੰਨਾ ਤੁਸੀਂ ਉਹਨੂੰ ਵਡਿਆਓਗੇ, ਜਿੰਨਾ ਉਹਨੂੰ ਪਲੋਸੋਗੇ, ਜਿੰਨਾ ਪਿਆਰ ਨਾਲ ਉਹਦੇ ਨਾਲ ਵਿਹਾਰ ਰੱਖੋਗੇ, ਪਸ਼ੂ ਉਨੀ ਜਲਦੀ ਆਪਦੇ ਆਪ ਨੂੰ ਤਿਆਰ ਕਰ ਲੈਂਦਾ। ਪਸ਼ੂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ। ਹਾਰਮੋਨ ਪਸ਼ੂ ਨੇ ਆਪਣੇ ਆਪ ਨਹੀਂ ਬਣਾਉਣਾ, ਇਹ ਕੁਦਰਤੀ ਪ੍ਰਕਿਰਿਆ, ਜਾਂ ਉਹਨੂੰ ਖੁਰਾਕ ਦੇ ਵਿੱਚੋਂ ਸਹੀ ਤਰੀਕੇ ਦੀ ਖੁਰਾਕ ਮਿਲੂਗੀ, ਹਾਰਮੋਨ ਮਿਲਦਾ ਰਹਿੰਦਾ ਹੈ। ਪਰ ਆਪਾਂ ਪਸ਼ੂ ਨੂੰ ਬੰਨ੍ਹ ਕੇ ਕੁੱਟਦੇ ਹਾਂ, ਟੀਕਾ ਲਾ ਦਿੰਦੇ ਹਾਂ, ਜਦੋਂ ਪਸ਼ੂ ਹਿੱਲਦਾ, ਲੱਤਾਂ ਮਾਰਦਾ, ਆਪਾਂ ਉਹਨੂੰ ਡਾਂਗ ਡਾਂਗਾਂ ਮਾਰਦੇ ਹਾਂ ਅਤੇ ਉਹਦੇ ਨਾਲ ਕੀ ਆ, ਹਾਰਮੋਨ ਜਿਹੜਾ ਹੋਰ ਰੁਕ ਜਾਂਦਾ। ਸੋ ਇੱਥੇ ਇਹ ਗੱਲ ਬਿਲਕੁਲ ਧਿਆਨ ਰੱਖਣੀ ਹੈ, ਜਿਹੜਾ ਪਸ਼ੂ ਲੱਤਾਂ ਮਾਰਦਾ, ਜਿਹਦੇ ਪਹਿਲਾਂ ਤਾਂ ਟੀਕਾ ਵਗੈਰਾ ਤਾਂ ਲਾਉਣ ਦੀ ਕੋਸ਼ਿਸ਼ ਕਰਨੀ ਹੋਈ ਨਹੀਂ, ਆਪਾਂ ਟੀਕੇ ਤੋਂ ਬਿਨਾਂ ਹੀ ਕੋਸ਼ਿਸ਼ ਕਰਾਂਗੇ ਤਾਂ ਪਸ਼ੂ ਆਪਣੇ ਆਪ ਦੁੱਧ ਲਾਹੁਣ ਲੱਗ ਜਾਂਦਾ। ਸੋ ਪਸ਼ੂ ਜਿਸ ਤਰ੍ਹਾਂ ਦੀ ਖੁਰਾਕ ਖੁਸ਼ ਹੋ ਕੇ ਖਾਂਦਾ, ਕਈ ਪਸ਼ੂ ਕਣਕ ਦਾ ਦਾਣਾ ਬੜੇ ਖੁਸ਼ ਹੋ ਕੇ ਖਾਂਦੇ ਨੇ, ਕਣਕ ਦੇ ਦਾਣੇ ਨਾਲ ਤੁਸੀਂ ਪਸ਼ੂ ਨੂੰ ਕੋਸ਼ਿਸ਼ ਕਰੋ, ਵੜਿਆਓ, ਪਲੋਸੋ, ਸਹੀ ਤਰੀਕੇ ਉਹਨੂੰ ਪਾਣੀ ਵਗੈਰਾ ਦਿਓ ਤਾਂ ਕਿ ਜਿਹੜਾ ਪਸ਼ੂ ਆਪਣੇ ਆਪ ਹਾਰਮੋਨ ਰਿਲੀਜ਼ ਕਰਨਾ ਸ਼ੁਰੂ ਕਰੇ। ਜਦੋਂ ਹੁਣ ਇਹਨਾਂ ਦਿੱਕਤਾਂ ਦੇ ਨਾਲ ਆਪਾਂ ਗੱਲ ਵਧਾ ਲੈਂਦੇ ਹਾਂ ਤਾਂ ਆਪਾਂ ਨੂੰ ਹੋਰ ਵੀ ਪ੍ਰੋਬਲਮ ਆਉਂਦੀ ਹੈ। ਸੋ ਕਦੇ ਵੀ ਪਸ਼ੂ ਨੂੰ ਕੁੱਟਣਾ ਮਾਰਨਾ ਨਹੀਂ, ਪਸ਼ੂ ਦੀ ਖੁਰਾਕ ਦੇ ਵਿੱਚ ਵਿਟਾਮਿਨ ਦੇ ਨਾਲ ਉਹ ਸ਼ਾਮਲ ਕਰੋ ਅਤੇ ਪਸ਼ੂ ਨੂੰ ਆਪਾਂ ਮਿਨਰਲ ਮਿਕਸਚਰ ਚੰਗੀ ਕੰਪਨੀ ਦਾ ਜਿਹੜਾ ਉਹ ਜ਼ਰੂਰ ਦਿਓ, ਤਾਂ ਇਹਦੀ ਇਹ ਦਿੱਕਤ ਜਿਹੜੀ ਆਉਂਦੀ ਨਹੀਂ ਹੈਗੀ। ਜਿਹੜੀ ਹਾਰਮੋਨਲ ਸਿਸਟਮ ਹੈ ਉਹਨੂੰ ਆਪਾਂ ਕਾਬੂ ਕਰ ਲੈਂਦੇ ਹਾਂ, ਕਿਉਂਕਿ ਪਸ਼ੂ ਜਦੋਂ ਹਾਰਮੋਨ ਸਹੀ ਤਰੀਕੇ ਰਿਲੀਜ਼ ਕਰੂਗਾ ਫਿਰ ਦੁੱਧ ਲਾਹੁਣ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਹੈ, ਪਸ਼ੂ ਲੱਤਾਂ ਘੱਟ ਮਾਰਦਾ, ਫਿਰ ਬਹੁਤ ਘੱਟ ਮਾਰਦਾ। ਅਤੇ ਫਿਰ ਦੂਜੀ ਗੱਲ ਵੀ ਪਸ਼ੂ ਆਪਣਾ ਦੁੱਧ ਕਿਉਂ ਘੱਟ ਜਾਂਦਾ? ਗੱਭਣ ਹੋਣ ਤੋਂ ਬਾਅਦ ਕਈ ਪਸ਼ੂ ਲੰਮਾ ਸਮਾਂ ਦੁੱਧ ਦੇਈ ਜਾਂਦੇ ਨੇ, ਕਾਫੀ ਮਾਤਰਾ 'ਚ ਦੁੱਧ ਦੇਈ ਜਾਂਦੇ ਨੇ, ਆਪਣੇ ਕੋਲੇ ਪਸ਼ੂ ਦੁੱਧ ਕਿਉਂ ਘੱਟਦਾ? ਇਹ ਵੀ ਗੱਲ ਤੁਸੀਂ ਬੜੇ ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਇਹਨੂੰ ਗੌਰ ਕਰਿਓ। ਜਦੋਂ ਪਸ਼ੂ ਆਪਣਾ ਗੱਭਣ ਹੋ ਜਾਂਦਾ, ਤਿੰਨ ਚਾਰ ਮਹੀਨੇ ਦਾ ਪਸ਼ੂ ਗੱਭਣ ਹੋ ਗਿਆ, ਤਾਂ ਉਸ ਵੇਲੇ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਕਾਫੀ ਵੱਧ ਜਾਂਦੀਆਂ ਨੇ। ਸਰੀਰ ਦੇ ਜੋ ਪਸ਼ੂ ਦੀ ਆਪਣੀ ਸਰੀਰਕ ਵਾਸਤੇ ਪਸ਼ੂ ਨੂੰ ਖੁਰਾਕ ਚਾਹੀਦੀ ਆ। ਪਸ਼ੂ ਦੇ ਅੰਦਰ ਪਲ ਰਿਹਾ ਬੱਚਾ ਜਿਹੜਾ ਤਿੰਨ ਚਾਰ ਮਹੀਨੇ ਦਾ ਬੱਚਾ ਹੋ ਗਿਆ, ਫਿਰ ਖੁਰਾਕ ਦਾ ਕਾਫੀ ਹਿੱਸਾ ਬੱਚੇ ਵੱਲ ਚਲਿਆ ਜਾਂਦਾ ਅਤੇ ਦੁੱਧ ਵਾਸਤੇ ਪਿੱਛੇ ਬਹੁਤ ਥੋੜ੍ਹਾ ਹਿੱਸਾ ਬਚਦਾ ਅਤੇ ਪਸ਼ੂ ਦਾ ਦੁੱਧ ਜਿਹੜਾ ਘੱਟਦਾ ਜਾਂਦਾ। ਆਪਾਂ ਇੱਥੇ ਉਲਟ ਕਰਦੇ ਹਾਂ, ਜਦੋਂ ਪਸ਼ੂ ਦੀਆਂ ਖੁਰਾਕੀ ਜ਼ਰੂਰਤਾਂ ਵੱਧਦੀਆਂ ਨੇ ਆਪਾਂ ਖੁਰਾਕ ਘਟਾ ਦਿੰਦੇ ਹਾਂ। ਖੁਰਾਕ ਘਟਾਉਣ ਨਾਲ ਕੀ ਹੁੰਦਾ ਅਤੇ ਪਸ਼ੂ ਦਾ ਦੁੱਧ ਹੋਰ ਘਟਣ ਲੱਗ ਜਾਂਦਾ। ਆਪਾਂ ਕਹਿੰਦੇ ਹਾਂ ਵੀ ਇਹ ਤਾਂ ਹੁਣ ਇਹਨੂੰ ਕੋਈ ਫਾਇਦਾ ਨਹੀਂ ਅਤੇ ਇਹਨੂੰ ਜਿਹੜੀ ਆਪਾਂ ਖੁਰਾਕ ਪਾਉਂਦੇ ਹਾਂ ਪਸ਼ੂ ਦੁੱਧ ਤਾਂ ਪੂਰਾ ਦਿੰਦਾ ਨਹੀਂ, ਅਤੇ ਪਸ਼ੂ ਨੇ ਦੁੱਧ ਤੋਂ ਭੱਜਣਾ ਹੀ ਆ। ਜਦੋਂ ਖੁਰਾਕ ਹੁਣ ਜਿਉਂ ਜਿਉਂ ਬੱਚਾ ਵੱਡਾ ਹੋਊਗਾ ਖੁਰਾਕ ਉਹਦੀ ਹੋਰ ਜ਼ਿਆਦਾ ਜ਼ਰੂਰਤ ਪਊਗੀ। ਆਪਾਂ ਖੁਰਾਕ ਘਟਾਉਂਦੇ ਚਲੇ ਜਾਂਦੇ ਹਾਂ। ਜੇ ਪੰਜ ਕਿੱਲੋ ਰਾਸ਼ਨ ਪਾਉਂਦੇ ਸੀ, ਚਾਰ ਕਰਤਾ, ਤਿੰਨ ਕਰਤਾ, ਦੋ ਕਰਤਾ, ਫਿਰ ਪਿੱਛੋਂ ਕਹਿੰਦੇ ਚੱਲ ਹੁਣ ਇਹ ਪੰਜ ਛੇ ਮਹੀਨੇ ਦੀ ਹੋ ਗਈ, ਚਾਰ ਮਹੀਨੇ ਦੀ ਹੋ ਗਈ, ਇਹਨੂੰ ਤਾਂ ਦੋ ਕੁ ਕਿੱਲੋ ਪਾਈ ਚੱਲੋ। ਫਿਰ ਉਹਦੇ ਨਾਲ ਪਸ਼ੂ ਦੀ ਸਰੀਰਕ ਜ਼ਰੂਰਤ ਅਤੇ ਬੱਚੇ ਦੀ ਜ਼ਰੂਰਤ ਪੂਰੀ ਹੁੰਦੀ ਆ, ਦੁੱਧ ਵਾਸਤੇ ਪਿੱਛੇ ਕੁਛ ਨਹੀਂ ਬਚਦਾ ਅਤੇ ਇਸ ਕਰਕੇ ਪਸ਼ੂ ਦੁੱਧੋਂ ਭੱਜ ਜਾਂਦਾ। ਅਤੇ ਜਦੋਂ ਸਰੀਰਕ ਜ਼ਰੂਰਤਾਂ ਵਧੀਆਂ ਆਪਾਂ ਨੇ ਖੁਰਾਕ ਵੀ ਉਹਦੀ ਪੂਰੀ ਮਾਤਰਾ 'ਚ ਰੱਖਣੀ ਆ, ਖੁਰਾਕ ਉਹਦੀ ਘਟਾਉਣੀ ਨਹੀਂ, ਤਾਂ ਹੀ ਆਪਾਂ ਨੂੰ ਲੰਮਾ ਸਮਾਂ ਪਸ਼ੂ ਦੁੱਧ ਦਊਗਾ। ਇੱਥੇ ਆਪਾਂ ਉਲਟ ਕਰਦੇ ਜਾਂਦੇ ਹਾਂ, ਇਸੇ ਕਰਕੇ ਜਿਹੜਾ ਨੁਕਸਾਨ ਕਰ ਲੈਂਦੇ ਹਾਂ। ਸੋ ਜਦੋਂ ਪਸ਼ੂ ਗੱਭਣ ਹੋ ਜਾਂਦਾ, ਉਹਦੀਆਂ ਸਰੀਰਕ ਜ਼ਰੂਰਤਾਂ ਨੂੰ ਸਮਝਦੇ ਹੋਏ ਉਹਦੇ ਬੱਚੇ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਅਤੇ ਫਿਰ ਆਪਾਂ ਆਪਣੇ ਦੁੱਧ ਦੇ ਬਾਰੇ ਸੋਚਣਾ, ਤਾਂ ਆਪਾਂ ਨੂੰ ਪਸ਼ੂ ਜਿਹੜਾ ਦੁੱਧ ਦਊਗਾ। ਇਹਨਾਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਕੇ ਖੁਰਾਕ ਦੀਆਂ, ਫਿਰ ਆਪਣੇ ਕੋਲੇ ਜਿਹੜਾ ਪਸ਼ੂ ਦੇ ਦੁੱਧ ਦਾ ਹਿੱਸਾ ਕੁਛ ਬਚਣਾ। ਸੋ ਆਪਾਂ ਕਦੇ ਉਲਟ ਨਹੀਂ ਕਰਨਾ। ਜਦੋਂ ਪਸ਼ੂ ਨਵੇਂ ਦੁੱਧ ਹੋ ਜਾਂਦਾ, ਉਸ ਤੋਂ ਬਾਅਦ ਉਹਦੀਆਂ ਖੁਰਾਕੀ ਜ਼ਰੂਰਤਾਂ ਨੂੰ ਹੋਰ ਵੀ ਧਿਆਨ ਨਾਲ ਰੱਖੋ ਤਾਂ ਕਿ ਆਪਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਨਾ ਆਵੇ। ਕਈ ਵਾਰੀ ਕੀ ਹੁੰਦਾ, ਪਸ਼ੂ ਆਪਣੀ ਸਰੀਰ ਪਸ਼ੂ ਨੂੰ ਜਿਹੜੀ ਆਪਾਂ ਖੁਰਾਕ ਦਿੰਦੇ ਹਾਂ, ਖੁਰਾਕ ਦੇ ਵਿੱਚ ਫੈਟ ਵਗੈਰਾ ਦੀ ਘਾਟ ਆ ਜਾਂਦੀ ਹੈ, ਪ੍ਰੋਟੀਨ ਦੀ ਘਾਟ ਆ ਜਾਂਦੀ ਹੈ, ਕਿਉਂਕਿ ਪ੍ਰੋਟੀਨ ਦੇ ਨਾਲ ਪਸ਼ੂ ਦਾ ਦੁੱਧ ਬਣਦਾ। ਸੋ ਉਹਨੂੰ ਆਪਾਂ ਜੇਕਰ ਹੋ ਸਕੇ ਜਿਹੜੇ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਨੇ, ਉਹਨਾਂ ਨੂੰ ਆਪਾਂ ਬਾਈਪਾਸ ਪ੍ਰੋਟੀਨ ਆਪਾਂ ਨੂੰ ਬਾਜ਼ਾਰ 'ਚੋਂ ਮਿਲਦੀ ਹੈ, ਬਾਈਪਾਸ ਪ੍ਰੋਟੀਨ ਉਹਦੇ ਨਾਲ ਜ਼ਰੂਰ ਸ਼ੁਰੂ ਕਰ ਦਿਓ। ਡੇਢ ਸੌ ਗ੍ਰਾਮ ਬਾਈਪਾਸ ਪ੍ਰੋਟੀਨ ਪਸ਼ੂ ਨੂੰ ਦੇਣੀ ਦਿਓ ਨਾਲ, ਤਾਂ ਫਿਰ ਆਪਾਂ ਨੂੰ ਆਹ ਜਿਹੜੀ ਦੁੱਧ ਵਾਲੀ ਪ੍ਰੋਬਲਮ ਜਾਂ ਪਹਿਲਾਂ ਭੱਜਣ ਵਾਲੀ, ਅਤੇ ਇਹਦੇ ਨਾਲ ਫੈਟ ਦੇ ਵਿੱਚ ਵੀ ਕਾਫੀ ਜਿਹੜਾ ਆਪਾਂ ਨੂੰ ਵਧੀਆ ਵਾਧਾ ਦੇਖਣ ਨੂੰ ਮਿਲੂਗਾ। ਸੋ ਬਾਈਪਾਸ ਫੈਟ ਵੀ ਆਪਾਂ ਪਸ਼ੂ ਦੀ ਸਰੀਰ ਖੁਰਾਕ ਦੇ ਵਿੱਚ ਜਿਹੜੀ ਐਡ ਕਰੋ ਤਾਂ ਕਿ ਆਪਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਵੇ ਨਾ, ਕਿਉਂਕਿ ਜਿਹੜੀ ਬਾਈਪਾਸ ਫੈਟ ਦੇ ਵਿੱਚ ਪ੍ਰੋਟੀਨ ਕਾਫੀ ਜ਼ਿਆਦਾ ਮਾਤਰਾ 'ਚ ਹੁੰਦਾ। ਪ੍ਰੋਟੀਨ ਨਾਲ ਪਸ਼ੂ ਨੂੰ ਜਿਹੜੀਆਂ ਸਰੀਰਕ ਜ਼ਰੂਰਤਾਂ ਜਲਦੀ ਪੂਰੀਆਂ ਹੋਣਗੀਆਂ ਅਤੇ ਦੁੱਧ ਦੇ ਵਾਸਤੇ ਪਸ਼ੂ ਨੂੰ ਪ੍ਰੋਟੀਨ ਦੀ ਲੋੜ ਉਹ ਪੂਰੀ ਹੋ ਜੂਗੀ ਅਤੇ ਪਸ਼ੂ ਫਿਰ ਜਿਹੜਾ ਆਪਣਾ ਦੁੱਧ ਤੋਂ ਛੇਤੀ ਪਿੱਛੇ ਨਹੀਂ ਮੁੜਦਾ, ਪੂਰੀ ਮਾਤਰਾ 'ਚ ਜਿਹੜਾ ਦੁੱਧ ਦਿੰਦਾ ਰਹਿੰਦਾ। ਅਤੇ ਪਾਣੀ ਦੇ ਬਾਰੇ ਬੜਾ ਗੌਰ ਰੱਖੋ ਪਸ਼ੂ ਨੂੰ। ਪਾਣੀ ਦੋ ਤਿੰਨ ਟਾਈਮ ਕੋਸ਼ਿਸ਼ ਕਰੋ ਵੀ ਦੋ ਤਿੰਨ ਟਾਈਮ ਪਾਣੀ ਦਿਖਾਓ ਉਹਨਾਂ ਨੂੰ, ਕਿਉਂਕਿ ਕਈ ਵਾਰੀ ਸਰਦੀਆਂ ਦੇ ਵਿੱਚ ਆਪਾਂ ਮੰਨ ਲਓ ਵੀ ਪਾਣੀ ਘੱਟ ਪੀਂਦਾ, ਕਈ ਵਾਰੀ ਇਹ ਜ਼ਿਆਦਾ ਜ਼ਿਮੀਂਦਾਰ ਇੱਕ ਟਾਈਮ ਹੀ ਪਾਣੀ ਦਿੰਦੇ ਨੇ ਉਹਨੂੰ, ਅਤੇ ਉਸ ਵੇਲੇ ਪਾਣੀ ਮਨ ਨਾ ਹੋਵੇ, ਨਾ ਪੀਵੇ, ਅਤੇ ਮੁੜ ਕੇ ਫਿਰ ਪਸ਼ੂ ਨੂੰ ਆਪਾਂ ਚੌਵੀ ਘੰਟਿਆਂ ਬਾਅਦ ਪਾਣੀ ਦਿਖਾਉਂਦੇ ਹਾਂ। ਇਹਦੇ ਨਾਲ ਬੜਾ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਇਹਨਾਂ ਪਾਣੀ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਪਸ਼ੂ ਨੂੰ। ਜਦੋਂ ਕਈ ਕਈ ਟਾਈਮ ਉਹਨੂੰ ਪਾਣੀ ਦਿਖਾਓ, ਗਰਮੀਆਂ ਦੇ ਵਿੱਚ ਤਿੰਨ ਚਾਰ ਟਾਈਮ ਦਿਖਾਓ, ਸਿਆਲਾਂ ਦੇ ਵਿੱਚ ਵੀ ਦੋ ਤੋਂ ਤਿੰਨ ਟਾਈਮ ਪਸ਼ੂ ਨੂੰ ਪਾਣੀ ਦਿਖਾਓ, ਜਦੋਂ ਉਹਦਾ ਮਨ ਹੁੰਦਾ ਉਹ ਪਾਣੀ ਪੀ ਲੈਂਦਾ। ਸੋ ਇਹ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖੋਗੇ ਤਾਂ ਕਦੇ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਪਸ਼ੂ ਆਪਣਾ ਗੱਭਣ ਹੋਣ ਤੋਂ ਬਾਅਦ ਵੀ ਪੂਰਾ ਦੁੱਧ ਦਊ, ਲੰਮਾ ਸਮਾਂ ਦੁੱਧ ਦਊਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।